ਟਿਊਲਿਪ ਨਾਮੀ ਫੁੱਲ ਹੈ ਜੀ ਇਹ। Holland ਦੇ ਵਿੱਚ ਸਾਰਿਆਂ ਨਾਲੋਂ ਵੱਧ ਇਹਦੀ ਪ੍ਰੋਡਕਸ਼ਨ ਹੁੰਦੀ ਹੈ। ਜ਼ਿਆਦਾਤਰ ਇਹ ਠੰਡੇ ਮੁਲਕਾਂ ਦਾ ਫੁੱਲ ਆ ਤੇ ਇੰਡੀਆ ਦੇ ਵਿੱਚ ਕਸ਼ਮੀਰ ਦੇ ਵਿੱਚ ਇਹਨੂੰ ਲਗਾਇਆ ਜਾਂਦਾ, ਜਿੱਥੇ ਆਪਾਂ ਕਹਿ ਸਕਦੇ ਹਾਂ ਇੰਦਰਾ ਗਾਂਧੀ ਟੂਲਿਪ ਗਾਰਡਨ ਬਣਿਆ ਹੋਇਆ, ਉੱਥੇ ਅਪ੍ਰੈਲ ਦੇ ਵਿੱਚ ਫੁੱਲ ਆਉਂਦਾ। ਤੇ ਫਰਵਰੀ ਦੇ ਵਿੱਚ ਫੁੱਲ ਆਉਣੇ ਸ਼ੁਰੂ ਹੋ ਗਏ ਸੀ ਤੇ ਆ ਹੁਣ ਤੱਕ ਚੱਲਦੇ ਪਏ ਆ। ਪਹਿਲੀ ਗੱਲ ਤਾਂ ਇਹਦੇ ਤੋਂ ਇੰਨੀ ਸਾਨੂੰ ਮਤਲਬ ਵਿਭਿੰਨਤਾ ਮਿਲੀ ਕਿ ਫੁੱਲਾਂ ਦੇ ਵਿੱਚ ਵੀ ਫਰਵਰੀ ਤੋਂ ਲੈ ਕੇ ਹੁਣ ਮਾਰਚ ਦੇ ਅੰਤਮ ਪੜਾਅ ਤੱਕ ਵੀ ਇਹ ਕੁਛ ਖੁੱਲ੍ਹ ਰਹੇ ਆ। ਦੋ ਚੀਜ਼ਾਂ ਦੇ ਦੋ ਖੇਤੀਆਂ ਇਹਦੇ 'ਚ ਆਉਣਗੀਆਂ। ਇੱਕ ਤਾਂ ਹੋ ਗਿਆ ਫਲਾਵਰ ਪ੍ਰੋਡਕਸ਼ਨ ਵੀ ਫੁੱਲ, ਇਕੱਲਾ ਫੁੱਲ ਕੱਟ ਕੇ ਵੇਚਣ ਦਾ, ਔਰ ਦੂਸਰਾ ਹੋ ਗਿਆ ਨੀਚੇ ਗੰਢੇ ਬਣਾਉਣ ਦਾ।
ਲੁਧਿਆਣਾ ਦੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨੇ ਇੱਕ ਅਜਿਹੇ ਫੁੱਲਾਂ ਦੀ ਖੋਜ ਕੀਤੀ ਹੈ ਜਿਹੜੇ ਫੁੱਲ ਵਿਦੇਸ਼ੀ ਧਰਤੀ ਤੇ ਹੀ ਉੱਗਦੇ ਨੇ। ਯੂਰਪ ਦੇ Holland ਦੇ ਵਿੱਚ ਇਹ ਫੁੱਲ ਕਾਫੀ ਇਸ ਦੀ ਖੇਤੀ ਕੀਤੀ ਜਾਂਦੀ ਹੈ, ਪਰ ਹੁਣ ਲੁਧਿਆਣਾ ਦੇ ਵਿੱਚ ਇਸ ਦੀ ਖੇਤੀ ਕੀਤੀ ਜਾ ਰਹੀ ਹੈ ਔਰ ਕਿਸਾਨਾਂ ਦੇ ਲਈ ਕਾਫੀ ਲਾਹੇਵੰਦ ਹੋਏਗੀ ਆਉਣ ਵਾਲੇ ਦਿਨਾਂ ਦੇ ਵਿੱਚ। ਲੁਧਿਆਣਾ ਦੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਉਸੇ ਗਾਰਡਨ ਦੇ ਵਿੱਚ ਬੈਠੇ ਆ ਜਿੱਥੇ ਇਹ ਵਿਦੇਸ਼ੀ ਫੁੱਲ ਖਿੜੇ ਹੋਏ ਨੇ, ਚਾਹੇ ਲਾਲ ਕਲਰ ਦੇ ਫੁੱਲ ਹੋਣ, ਚਾਹੇ ਪੀਲੇ ਕਲਰ ਦੇ ਫੁੱਲ ਹੋਣ, ਇਹ ਸਾਰੇ ਵਿਦੇਸ਼ੀ ਫੁੱਲ ਨੇ ਔਰ ਇਹ ਪਹਿਲੀ ਵਾਰ ਭਾਰਤ ਦੇ ਵਿੱਚ ਇਹ ਫੁੱਲ ਤੁਹਾਨੂੰ ਵੇਖਣ ਨੂੰ ਮਿਲ ਰਹੇ ਨੇ, ਕਿਉਂਕਿ ਲੁਧਿਆਣਾ ਦੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਇਹ ਖੋਜ ਕਰਨ ਤੋਂ ਬਾਅਦ ਇਹਨਾਂ ਫੁੱਲਾਂ ਦੀ ਇਸ ਜ਼ਮੀਨ ਤੇ ਖੇਤੀ ਕੀਤੀ ਗਈ ਹੈ, ਕਿਉਂਕਿ ਇਹ ਜਿਹੜੇ ਫੁੱਲ ਹੈ ਇਹ ਠੰਡ ਦੇ ਮੌਸਮ ਦੇ ਵਿੱਚ ਉੱਗਦੇ ਨੇ। ਅਸੀਂ ਜੇ ਕਸ਼ਮੀਰ ਦੀ ਗੱਲ ਕਰੀਏ ਤਾਂ ਕਸ਼ਮੀਰ ਦੇ ਵਿੱਚ ਇਹਨਾਂ ਫੁੱਲਾਂ ਦੀ ਖੇਤੀ ਹੁੰਦੀ ਹੈ, ਪਰ ਪੰਜਾਬ ਦੇ ਵਿੱਚ ਇਹ ਪਹਿਲੀ ਵਾਰ ਇਹ ਵੇਖਣ ਨੂੰ ਮਿਲਿਆ ਕਿ ਇਹ ਜਿਹੜੇ ਫੁੱਲ ਹੈ, ਵਿਦੇਸ਼ੀ ਫੁੱਲ, ਇਹ ਇੱਥੇ ਖਿੜਦੇ ਨਜ਼ਰ ਆ ਰਹੇ ਨੇ। ਮੇਰੇ ਨਾਲ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿਗਿਆਨਿਕ ਵੀ ਨੇ ਮੇਰੇ ਨਾਲ ਰਣਜੀਤ ਸਿੰਘ, ਔਰ ਇਹਨਾਂ ਕੋਲੋਂ ਪੁੱਛਾਂਗੇ ਕਿ ਇਹ ਜਿਹੜੇ ਫੁੱਲ ਇੱਥੇ ਖਿੜਦੇ ਨਜ਼ਰ ਆ ਰਹੇ ਨੇ, ਕਿਵੇਂ ਇਹਨਾਂ ਦੀ ਖੋਜ ਹੋਈ ਔਰ ਇਹ ਫੁੱਲ ਵਿਦੇਸ਼ੀ ਧਰਤੀ ਦੇ ਕਿਹੜੇ-ਕਿਹੜੀ ਕੰਟਰੀ ਦੇ ਵਿੱਚ ਇਹ ਉਗਾਏ ਜਾਂਦੇ ਨੇ। ਇਹ ਪਹਿਲੀ ਵਾਰ ਵੇਖਣ ਨੂੰ ਮਿਲ ਰਿਹਾ ਇਹ ਜਿਹੜੇ ਫੁੱਲ ਹੈ ਪੰਜਾਬ ਦੇ ਵਿੱਚ ਇਸ ਤਰ੍ਹਾਂ ਖਿੜਦੇ ਨਜ਼ਰ ਆ ਰਹੇ ਨੇ। ਭਾਰਤ ਦੇ ਵਿੱਚ ਕਿਧਰੇ ਹੋਰ ਵੀ ਇਹ ਫੁੱਲ ਵੇਖੇ ਜਾਂਦੇ ਨੇ?
ਹਾਂਜੀ, ਸਵਾਗਤ ਹੈ ਜੀ ਪਹਿਲਾਂ ਤਾਂ ਤੁਹਾਡਾ। ਇਹ ਟਿਊਲਿਪ ਦਾ ਫੁੱਲ ਆ, ਟਿਊਲਿਪ ਨਾਮੀ ਫੁੱਲ ਹੈ ਜੀ ਇਹ। Holland ਦੇ ਵਿੱਚ ਸਾਰਿਆਂ ਨਾਲੋਂ ਵੱਧ ਇਹਦੀ ਪ੍ਰੋਡਕਸ਼ਨ ਹੁੰਦੀ ਹੈ। ਉਹ ਇਹਦੇ ਫੁੱਲ ਵੀ ਵੇਚਦੇ ਆ ਕੱਟ ਕੇ ਤੇ ਨਾਲ ਹੀ ਇਹਦੇ ਗੰਢੇ ਵੀ ਐਕਸਪੋਰਟ ਕਰਦੇ ਆ ਹੋਰ ਮੁਲਕਾਂ ਦੇ ਵਿੱਚ ਕਰਨ ਲਈ। ਜ਼ਿਆਦਾਤਰ ਇਹ ਠੰਡੇ ਮੁਲਕਾਂ ਦਾ ਫੁੱਲ ਆ ਤੇ ਇੰਡੀਆ ਦੇ ਵਿੱਚ ਕਸ਼ਮੀਰ ਦੇ ਵਿੱਚ ਇਹਨੂੰ ਲਗਾਇਆ ਜਾਂਦਾ, ਜਿੱਥੇ ਆਪਾਂ ਕਹਿ ਸਕਦੇ ਹਾਂ ਇੰਦਰਾ ਗਾਂਧੀ ਟੂਲਿਪ ਗਾਰਡਨ ਬਣਿਆ ਹੋਇਆ, ਉੱਥੇ ਅਪ੍ਰੈਲ ਦੇ ਵਿੱਚ ਉਹ ਖੁੱਲ੍ਹਦਾ, ਉੱਥੇ ਅਪ੍ਰੈਲ ਦੇ ਵਿੱਚ ਫੁੱਲ ਆਉਂਦਾ। ਤੇ ਜਦੋਂ ਇਸ ਦੇ ਬਾਰੇ ਸਾਡੇ ਵਾਈਸ ਚਾਂਸਲਰ ਸਾਹਿਬ ਜੀ ਨੇ ਇਹਦਾ ਇੱਕ ਸੁਪਨਾ ਦੇਖਿਆ ਕਿ ਜੇ ਆਪਾਂ ਟਿਊਲਿਪ ਇੱਥੇ ਲਗਾ ਕੇ ਦੇਖੀਏ ਵੀ ਘੱਟੋ ਘੱਟ ਦੇਖਣ ਲਈ ਲੋਕ ਕਸ਼ਮੀਰ ਜਾਂਦੇ ਆ, ਵੀ ਇੱਥੇ ਲੋਕਾਂ ਨੂੰ ਫੁੱਲ ਦੇਖਣ ਨੂੰ ਤਾਂ ਮਿਲੂਗਾ। ਤੇ ਅਸੀਂ ਜਦੋਂ ਉਹਨਾਂ ਨੇ ਮੇਰੇ ਨਾਲ ਸਲਾਹ ਕੀਤੀ ਤਾਂ ਅਸੀਂ ਉਹਦੇ 'ਤੇ ਚੱਲੇ ਹਾਂ। ਤੇ ਮੈਂ ਕਹਿੰਦਾ ਵੀ ਉਹਨਾਂ ਦੀ ਇਹ ਦੂਰ ਅੰਦੇਸ਼ੀ ਸੋਚ ਕਾਫੀ ਹੱਦ ਤੱਕ ਦੋ ਤਿੰਨ ਥਾਵਾਂ 'ਤੇ ਚੱਲੇਗੀ। ਜਿਵੇਂ ਕਿ ਇੱਕ ਤਾਂ ਫੁੱਲ ਵੀ ਹੋ ਗਿਆ ਵੀ ਫੁੱਲ ਕੱਟ ਕੇ ਵੇਚਣ ਦਾ, ਦੂਸਰਾ ਜੇ ਇਹ ਸਾਡਾ ਪਹਿਲਾ ਟਰਾਇਲ ਹੈ, ਇਨੀਸ਼ੀਅਲੀ ਅਸੀਂ ਟਰਾਇਲ ਕਰ ਰਹੇ ਹਾਂ ਕਿ ਇਹਦੇ 'ਚ ਫੁੱਲ ਤਾਂ ਆਈ ਗਏ, ਅਸੀਂ ਦੇਖੇ ਕਿ ਉਹਦੇ ਲਈ ਅਸੀਂ ਕਾਮਯਾਬ ਹਾਂ। ਦੂਸਰਾ ਇਹਦੇ ਥੱਲੇ ਜਿਹੜਾ ਬੀਜ ਇਹਦਾ ਹੁੰਦਾ ਗੰਢਾ, ਜਿਵੇਂ ਪਿਆਜ਼ ਹੁੰਦਾ ਉਸ ਤਰ੍ਹਾਂ ਦੇ ਗੰਢੇ ਬਣਦੇ ਆ, ਵੀ ਉਹ ਕਿੰਨੇ ਕੁ ਬਣਦੇ ਆ, ਉਹ ਕਿਵੇਂ ਬਣਦੇ ਆ, ਇੱਕ ਉਹ ਵੀ ਇੱਕ ਖੇਤੀਬਾੜੀ ਦਾ ਇੱਕ ਅਲੱਗ ਹਿੱਸਾ ਬਣੇਗਾ ਜੇ ਅਸੀਂ ਕਾਮਯਾਬ ਹੋ ਜਾਂਦੇ ਹਾਂ। ਤਾਂ ਅਸੀਂ ਤੇ ਦੇਖਦੇ ਹਾਂ ਇਨਸ਼ਾਅੱਲਾ ਐਤਕੀ ਇਹਨੂੰ ਨਵੰਬਰ 'ਚ ਲਗਾਇਆ ਸੀ ਤੇ ਫਰਵਰੀ ਦੇ ਵਿੱਚ ਫੁੱਲ ਆਉਣੇ ਸ਼ੁਰੂ ਹੋ ਗਏ ਸੀ ਤੇ ਆ ਹੁਣ ਤੱਕ ਚੱਲਦੇ ਪਏ ਆ। ਪਹਿਲੀ ਗੱਲ ਤਾਂ ਇਹਦੇ ਤੋਂ ਇੰਨੀ ਸਾਨੂੰ ਮਤਲਬ ਵਿਭਿੰਨਤਾ ਮਿਲੀ ਕਿ ਫੁੱਲਾਂ ਦੇ ਵਿੱਚ ਵੀ ਫਰਵਰੀ ਤੋਂ ਲੈ ਕੇ ਹੁਣ ਮਾਰਚ ਦੇ ਅੰਤਮ ਪੜਾਅ ਤੱਕ ਵੀ ਇਹ ਕੁਛ ਖੁੱਲ੍ਹ ਰਹੇ ਆ, ਕੁਛ ਆ ਚੁੱਕੇ ਆ ਤੇ ਕੁਛ ਚੱਲ ਰਹੇ ਨੇ। ਤੇ ਇਹਦੇ ਇਸੇ ਤਰ੍ਹਾਂ ਹੀ ਸਾਨੂੰ ਇਹਦੇ 'ਚ ਸਾਨੂੰ ਜੋ ਦਿਖਦਾ ਉਹ ਇਹ ਹੈ ਕਿ ਜਿਵੇਂ ਥੱਲੇ ਜਿਹੜੇ ਗੰਢੇ ਬਣਦੇ ਆ, ਦਾ ਬੀਜ ਬਣਨਾ, ਉਹ ਵੀ ਸਾਨੂੰ ਕਿਸੇ ਨਾ ਕਿਸੇ ਕਿਸਮ ਦੇ ਵਿੱਚੋਂ ਮਿਲੇਗਾ। ਜਿਵੇਂ 8 ਕਿਸਮਾਂ ਲਾਈਆਂ ਅੱਡ ਅੱਡ ਰੰਗਾਂ ਦੀਆਂ, ਇਹਨਾਂ ਨੂੰ ਕਿਸਮਾਂ ਕਹਿੰਦੇ ਆ। ਤੇ ਉਹਨਾਂ ਦੇ ਵਿੱਚੋਂ ਜੇ ਸਾਨੂੰ ਗੰਢਾ ਬਣਨ ਦੇ ਵਿੱਚ ਕਾਮਯਾਬ ਹੋ ਗਿਆ ਤਾਂ ਐਤਕੀ ਖੁਦਾ ਦੇ ਫਜ਼ਲ ਨਾਲ ਐਤਕੀ ਠੰਡ ਵੀ ਕਾਫੀ ਪਈ ਹੈ ਆਪਣੇ ਪੰਜਾਬ ਦੇ ਵਿੱਚ, ਤੇ ਉਹ ਠੰਡ ਇਹਦੇ ਲਈ ਬਹੁਤ ਫਾਇਦੇਮੰਦ ਸਾਬਤ ਹੋਊਗੀ। ਹੁਣ ਇਹਦੇ ਤੋਂ ਜਿਹੜਾ ਜਦੋਂ ਹਾਰਵੈਸਟ ਕਰਨ ਤੋਂ ਬਾਅਦ ਜਿਹਦੇ ਥੱਲੇ ਗੰਢੇ ਬਣਨਗੇ, ਉਹ ਅਸੀਂ ਸਾਰਾ ਇਹਦਾ ਡਾਟਾ ਲੈ ਰਹੇ ਹਾਂ, ਇੱਕ ਰਿਸਰਚ ਦੇ ਤੌਰ 'ਤੇ ਇਹਨੂੰ ਵੈਲੂਏਟ ਵੀ ਕਰਾਂਗੇ, ਇਹਦਾ ਮੁਲਾਂਕਣ ਕਰਕੇ ਪਤਾ ਕਰਾਂਗੇ ਵੀ ਹੁਣ ਦੇਖੋ ਫੁੱਲ ਕਿਸੇ ਦੀ ਲੰਬਾਈ ਜ਼ਿਆਦਾ ਹੈ, ਕਿਸੇ ਦੀ ਲੰਬਾਈ ਘੱਟ ਆ, ਤਾਂ ਘੱਟ ਲੰਬਾਈ ਵਾਲੇ ਗਮਲਿਆਂ 'ਚ ਲਾ ਕੇ ਵੇਚੇ ਜਾ ਸਕਦੇ ਆ, ਵੱਧ ਲੰਬਾਈ ਵਾਲੇ ਘੱਟ ਫਲਾਵਰ।
ਪਰ ਇੱਕ ਗੱਲ ਹੋਰ ਹੈ ਨਾ, ਜਿੰਨੇ ਵੀ ਫਲਾਵਰਸ ਹੈ, ਜਿੰਨੇ ਵੀ ਫੁੱਲ ਹੈ ਅਲੱਗ-ਅਲੱਗ ਕਿਸਮਾਂ ਦੇ, ਉਹ ਵੈਸੇ ਹਮੇਸ਼ਾ ਠੰਡ ਦੇ ਵਿੱਚ ਹੀ ਉਹਨਾਂ ਦੀ ਖੇਤੀ ਹੁੰਦੀ ਹੈ। ਤੇ ਇਹਦੇ ਵਿੱਚ ਜਿਹੜੇ ਹੁਣ ਤੁਸੀਂ ਫੁੱਲ ਲਾਏ ਨੇ ਵਿਦੇਸ਼ੀ ਫੁੱਲ, ਇਹ ਕਿੰਨੇ ਕੁ ਟੈਂਪਰੇਚਰ ਦੇ ਵਿੱਚ ਇਹਨਾਂ ਦੀ ਖੇਤੀ ਹੁੰਦੀ ਹੈ?
ਇਹਨਾਂ ਨੂੰ ਜੀ ਵੱਧ ਤੋਂ ਵੱਧ 20-22 ਡਿਗਰੀ ਤੱਕ ਟੈਂਪਰੇਚਰ ਨਹੀਂ ਉੱਪਰ ਨਹੀਂ ਜਾਣਾ ਚਾਹੀਦਾ ਹੁੰਦਾ, ਤੇ ਘੱਟ ਤੋਂ ਘੱਟ ਇਹਨਾਂ ਦਾ 5-6 ਡਿਗਰੀ ਤੱਕ ਇਹ ਟੋਲਰੇਟ ਕਰ ਜਾਂਦਾ ਹੁੰਦਾ।
ਹੂੰ ਹੂੰ
ਤੇ ਹਾਂ, ਉਸ ਤੋਂ ਬਾਅਦ ਕਿਉਂਕਿ ਕਸ਼ਮੀਰ ਦੇ ਵਿੱਚ ਇਹ ਉਸ ਵਿੰਡੋ ਦੇ ਵਿੱਚ ਹੁੰਦਾ ਜਦੋਂ ਬਰਫ਼ ਨਹੀਂ ਪੈਂਦੀ, ਮਤਲਬ ਕਿ ਮਾਰਚ ਅਪ੍ਰੈਲ ਤੋਂ ਬਾਅਦ, ਤੇ ਉਸ ਤੋਂ ਪਹਿਲਾਂ ਇਹ ਬਰਫ਼ ਨਾਲ ਢੱਕਿਆ ਜਾਂਦਾ, ਫਿਰ ਅਪ੍ਰੈਲ ਦੇ ਵਿੱਚ ਇਹਨੇ ਫੁੱਲ ਦੇ ਦੇਣੇ।
ਹੂੰ
ਸਾਡੇ ਕੋਲੇ ਉਸ ਪੀਰੀਅਡ ਦੇ ਵਿੱਚ ਬਰਫ਼ ਨਹੀਂ ਸੀ, ਪਰ ਪਲਾਂਟ ਅਸੀਂ ਨਵੰਬਰ 'ਚ ਲਗਾਇਆ ਤਾਂ ਇਹਨੂੰ ਉਨੀ ਠੰਡ ਮਿਲ ਗਈ ਆ। ਉਹ ਠੰਡ ਦੇ ਮੱਦੇਨਜ਼ਰ ਇਹਨੇ ਇਹਦੇ 'ਚ ਫੁੱਲ ਆਉਣ ਦੇ ਵਿੱਚ ਉਹ ਠੰਡ ਨੇ ਇਹਦੀ ਸਹਾਇਤਾ ਕੀਤੀ, ਕਿਉਂਕਿ ਫੁੱਲ ਠੰਡ ਦੇ ਇਨਫਲੂਐਂਸ ਦੇ ਨਾਲ ਗੰਢੇ ਦੇ ਵਿੱਚ ਹੀ ਬਣ ਜਾਂਦਾ, ਤਾਂ ਫਿਰ ਉਸ ਤੋਂ ਬਾਅਦ ਜਦੋਂ ਤਾਪਮਾਨ ਵਧਣਾ ਸ਼ੁਰੂ ਹੁੰਦਾ ਤਾਂ ਉਦੋਂ ਇਹ ਫੁੱਲ ਬਾਹਰ ਆ ਜਾਂਦਾ।
ਚਲੋ, ਜਿੰਨੇ ਵੀ ਦਰਸ਼ਕ ਦੇਖ ਰਹੇ ਆ ਨਾ ਤਸਵੀਰਾਂ ਨੂੰ ਕੈਮਰੇ ਦੇ ਜ਼ਰੀਏ, ਚਾਹੇ ਉਹ ਪੀਲੇ ਕਲਰ ਦੇ ਫੁੱਲ ਆ, ਚਾਹੇ ਲਾਲ ਕਲਰ ਦੇ ਫੁੱਲ ਆ, ਮੈਂ ਦੁਬਾਰਾ ਨਾਮ ਪੁੱਛਣਾ ਚਾਹੂੰਗਾ, ਇਹ ਵਿਦੇਸ਼ੀ ਫੁੱਲ ਨੂੰ ਕੀ ਨਾਮ ਦਿੱਤਾ?
ਇਹਨੂੰ ਟਿਊਲਿਪ ਕਹਿੰਦੇ ਆ ਜੀ।
ਟੂਲਿਪ। ਅੱਛਾ, ਇਹ ਯੂਰਪ ਦੇ ਵਿੱਚ ਜ਼ਿਆਦਾ ਪਾਈ ਜਾਂਦਾ?
ਹਾਂਜੀ, Holland ਮੇਜਰ ਕੰਟਰੀ ਹੈ ਜਿੱਥੋਂ ਇਹਦੀ ਪ੍ਰੋਡਕਸ਼ਨ ਫੁੱਲਾਂ ਦੀ ਵੀ ਤੇ ਇਹਦੇ ਗੰਢਿਆਂ ਦੀ ਵੀ ਹੁੰਦੀ ਹੈ, ਤੇ ਉਹੀ ਹੀ ਇਹਨੂੰ ਐਕਸਪੋਰਟ ਕਰਦੇ ਆ। ਅਸੀਂ ਵੀ ਇਹ ਜਿਹੜੇ ਲਾਏ ਆ, ਅਸੀਂ Holland ਤੋਂ ਇੰਪੋਰਟ ਕਰਕੇ।
ਆਮ ਫੁੱਲਾਂ ਦੀ ਜਿਹੜੀ ਖੇਤੀ ਹੈ ਪੰਜਾਬ ਦੇ ਵਿੱਚ, ਮੈਂ ਅਕਸਰ ਦੇਖਦਾ ਤੁਸੀਂ ਮੇਲੇ ਲਾਉਂਦੇ ਹੋ ਔਰ ਫਲਾਵਰ ਸ਼ੋਅ ਵੀ ਪਿਛਲੇ ਦਿਨਾਂ ਲੱਗਿਆ ਸੀ, ਉਹਦੀ ਖੇਤੀ ਦੇ ਵਿੱਚ ਇਹ ਖੇਤੀ ਦੇ ਵਿੱਚ ਕਿੰਨਾ ਕੁ ਔਖਾ ਦੋਨਾਂ ਦੇ ਵਿੱਚ, ਇਹ ਉਗਾਣੇ ਤਾਂ ਉਹ ਉਗਾਣੇ?
ਹਾਂਜੀ, ਇਹ ਕਾਫੀ ਫਰਕ ਹੈ ਇਹਦੇ 'ਚ, ਕਿਉਂਕਿ ਇਹਦੇ 'ਚ ਸਾਨੂੰ ਟੈਕਨੀਕਲੀ ਹਜੇ ਜਿਹੜੀ ਕਹਿ ਲਓ ਵੀ ਸਾਡੀ ਰਿਸਰਚ ਚੱਲ ਰਹੀ ਹੈ। ਦੂਸਰੀ ਗੱਲ, ਇਹਨੂੰ ਲਗਾਉਣ ਲਈ ਫਿਰ ਇਹਦੀ ਖਾਦ ਪਾਣੀ ਦਾ ਉਹ ਅਸੀਂ ਹਜੇ ਇਹਨੂੰ ਦੇਖਾਂਗੇ। ਉਹ ਤੋਂ ਬਾਅਦ ਦੂਜਾ ਇਹਦੇ 'ਚ ਨਿਯੰਤਰਣ ਹੁੰਦਾ ਕਰਨਾ, ਤਾਪਮਾਨ, ਇਹਨੂੰ ਗੰਢਿਆਂ ਨੂੰ ਅੱਡ ਅੱਡ ਤਾਪਮਾਨ ਤੇ ਸਟੋਰ ਕਰਕੇ ਫਿਰ ਲਾਉਣਾ ਤੇ ਅਸੀਂ ਕਦੋਂ ਫੁੱਲ ਲੈਣਾ, ਉਹ ਬਹੁਤ ਵੱਡੀ ਗੱਲ ਹੈ। ਉਹ ਬਾਅਦ ਵਾਲੇ ਸਮੇਂ ਦੇ ਵਿੱਚ ਜੇ ਇਹ ਕਾਮਯਾਬ ਹੁੰਦੇ ਆ ਤਾਂ ਅਸੀਂ ਉਹਦੇ ਤੇ ਕਰਾਂਗੇ, ਪਰ ਇਹ ਖੇਤੀ ਉਨੀ ਸੌਖੀ ਨਹੀਂ ਐਜ਼ ਕੰਪੇਅਰ ਟੂ ਜਿਹੜੇ ਆਪਾਂ ਦੂਜਿਆਂ ਦੀ ਕਰਦੇ।
ਹਾਂ, ਉਹਨਾਂ ਨਾਲੋਂ ਇਹ ਸੌਖੀ ਖੇਤੀ ਨਹੀਂ। ਔਰ ਮੇਰਾ ਹੁਣ ਅਗਲਾ ਸਵਾਲ ਹੈ ਕਿ ਕਿਸਾਨ, ਕਿਉਂਕਿ ਪੰਜਾਬ ਨਾ ਇੱਕ ਚਾਹੇ ਝੋਨੇ ਦੀ ਗੱਲ ਕਰੀਏ ਹੈ ਨਾ, ਚਾਹੇ ਕਣਕ ਦੀ ਗੱਲ ਕਰੀਏ, ਉਹ ਖੇਤੀ ਦੇ ਵਿੱਚ ਕਿਸਾਨ ਜ਼ਿਆਦਾ ਵੜਿਆ ਹੋਇਆ। ਇਹ ਜਿਹੜੀ ਖੇਤੀ ਹੈ ਕਿਸਾਨ ਦੇ ਲਈ ਕਿੰਨੀ ਲਾਹੇਵੰਦ ਹੈ?
ਇਹ ਕਿਉਂਕਿ ਦੋ ਤਰ੍ਹਾਂ ਨਾਲ ਲਾਹੇਵੰਦ ਹੋਵੇਗੀ। ਦੂਸਰੀ ਤਾਂ ਪਹਿਲਾਂ ਇਹਨੂੰ ਸੌਖੀ ਜਿਹੜੀ ਬਣਾਉਣੀ ਆ, ਉਹ PAU ਅਸੀਂ ਕੰਮ ਕਰਾਂਗੇ ਇਹਦੇ ਤੇ, ਕਿ ਇਹਨੂੰ ਕਾਮਨ ਫਾਰਮਰ ਦੇ ਲੈਵਲ ਤੇ ਅਸੀਂ ਉਹਦੇ ਦਿਮਾਗ ਦੇ ਲੈਵਲ ਤੇ, ਉਹਦੀ ਸੋਚ ਦੇ ਪੱਧਰ ਤੇ ਵੀ ਸੌਖੇ ਤਰੀਕੇ ਨਾਲ ਕਰ ਸਕੇ, ਉਹ ਅਸੀਂ ਪੈਕੇਜ ਬਣਾਵਾਂਗੇ ਇਨਸ਼ਾਅੱਲਾ। ਜੇ ਇਹਦੇ 'ਚੋਂ ਸਾਨੂੰ ਕੁਝ ਰਿਜ਼ਲਟ ਮਿਲਦੇ ਆ, ਤੇ ਸਾਨੂੰ ਲੱਗਦਾ ਵੀ ਕੁਝ ਮਿਲਣ ਵੀਗੇ। ਔਰ ਦੂਸਰੀ ਗੱਲ ਫਿਰ ਇਹਨੂੰ ਉਸ ਤੋਂ ਬਣਾਉਣ ਤੋਂ ਬਾਅਦ ਦੋ ਚੀਜ਼ਾਂ ਦੇ ਦੋ ਖੇਤੀਆਂ ਇਹਦੇ 'ਚ ਆਉਣਗੀਆਂ। ਇੱਕ ਤਾਂ ਹੋ ਗਿਆ ਫਲਾਵਰ ਪ੍ਰੋਡਕਸ਼ਨ ਵੀ ਫੁੱਲ, ਕੱਲਾ ਫੁੱਲ ਕੱਟ ਕੇ ਵੇਚਣ ਦਾ, ਔਰ ਦੂਸਰਾ ਹੋ ਗਿਆ ਨੀਚੇ ਗੰਢੇ ਬਣਾਉਣ ਦਾ। ਜਿਹੜਾ ਬੰਦਾ ਗੰਢੇ ਬਣਾਊਗਾ ਉਹ ਫੁੱਲ ਨਹੀਂ ਲਊਗਾ, ਜਿਹੜਾ ਫੁੱਲ ਲਊਗਾ ਉਹ ਗੰਢੇ ਨਹੀਂ ਬਣਾਊਗਾ। ਇਸ ਤਰ੍ਹਾਂ ਕਰਕੇ ਮਤਲਬ ਦੋ ਐਵੇਨਿਊ ਸਾਡੇ ਕੋਲੇ ਹੋਣਗੇ ਜੇ ਇਸ ਟਰਾਇਲ ਤੋਂ ਅਸੀਂ ਕਾਮਯਾਬ ਹੁੰਦੇ ਹਾਂ।
ਕਿਸਾਨ ਕਾਫੀ ਲਾਹੇਵੰਦ ਇਹਦੇ ਵਿੱਚੋਂ ਕਮਾਈ ਕਰ ਸਕਦਾ ਕਣਕ ਤੇ ਝੋਨੇ ਦੀ ਖੇਤੀ?
ਹਾਂਜੀ। ਹਾਂਜੀ, ਜੇ ਵੱਡੇ ਪੱਧਰ ਤੇ ਕਾਮਯਾਬ ਹੁੰਦੀ ਹੈ ਤਾਂ ਨੈਚੁਰਲੀ ਉਹਨਾਂ ਨਾਲੋਂ, ਕਣਕ ਝੋਨੇ ਨਾਲੋਂ, ਕਣਕ ਨਾਲੋਂ, ਕਿਉਂਕਿ ਕਣਕ ਦੇ ਟਾਈਮ ਤੇ ਹੋਣੀ ਹੈ, ਉਹਦੇ ਨਾਲੋਂ ਇਹ ਲਾਹੇਵੰਦ ਹੀ ਹੋਵੇਗੀ, ਕਿਉਂਕਿ ਇਹਦਾ ਜਿਹੜਾ ਗੰਢਾ ਹੀ ਹੈ 50 ਤੋਂ 60 ਰੁਪਏ ਦਾ ਵਿਕਦਾ ਇੱਕ। ਤੇ ਜਿਹੜਾ ਫੁੱਲ ਹੈ ਇਹ ਮਾਰਕੀਟ ਦੇ ਵਿੱਚ ਇੱਥੇ ਲੁਧਿਆਣੇ ਤਾਂ ਹੁੰਦਾ ਨਹੀਂਗਾ। ਤੇ ਨਹੀਂ ਜੀ ਨਹੀਂ, ਪੰਜਾਬ 'ਚ ਨਹੀਂ ਹੈਗਾ।
ਪੰਜਾਬ ਦੇ ਵਿੱਚ ਕਿਧਰੇ ਵੀ ਨਹੀਂ ਹੁੰਦਾ?
ਪੰਜਾਬ 'ਚ ਤਾਂ ਆਪਾਂ PAU ਦੇ ਵਿੱਚ ਆਪਾਂ ਪਹਿਲਾ ਉਪਰਾਲਾ ਕੀਤਾ ਆਪਣੇ, ਮਤਲਬ ਸਾਡੇ VC ਸਾਹਿਬ ਦੀ ਦੇਖ ਰੇਖ ਦੇ ਹੇਠ ਵੀ ਅਸੀਂ ਇਹ ਇੱਕ ਉਪਰਾਲਾ ਲੈ ਕੇ ਆਏ ਹਾਂ, ਤੇ ਇਨਸ਼ਾਅੱਲਾ ਲੋਕਾਂ ਨੂੰ ਇੱਥੇ ਹੁਣ ਇਹਦੇ ਤੇ ਵਿਜ਼ਟਰ ਬਹੁਤ ਆਉਂਦੇ ਆ, ਜਿਨ੍ਹਾਂ ਨੇ ਟਿਊਲਿਪ ਜਿਵੇਂ ਕਸ਼ਮੀਰ 'ਚ ਜਾਣਾ ਗਾਰਡਨ ਦੇਖਣ ਲਈ ਜਾਂਦੇ ਆ, ਟਿਊਲਿਪ ਫਲਾਵਰ ਦੇਖਣ ਲਈ, ਇੱਥੇ ਵੀ ਟਿਊਲਿਪ ਦਿਖਾਤੇ ਲੋਕਾਂ ਨੂੰ।
ਇੱਕ ਕਸ਼ਮੀਰ ਦੇ ਵਿੱਚ ਇਹ ਟੂਲਿਪ ਫੁੱਲ ਵੇਖਣ ਨੂੰ ਮਿਲਦਾ, ਇੱਕ ਰਾਸ਼ਟਰਪਤੀ ਭਵਨ ਦੇ ਵਿੱਚ ਮੁਗਲ ਗਾਰਡਨ ਦੇ ਵਿੱਚ ਇਹ ਫੁੱਲ ਹੈਗਾ।
ਹਾਂਜੀ।
ਬਾਕੀ ਹੋਰ ਕਿਧਰੇ ਇਹ ਫੁੱਲ ਵੇਖਣ ਨੂੰ ਨਹੀਂ ਮਿਲਦਾ, ਪਰ ਹੁਣ ਇਹ ਲੁਧਿਆਣਾ ਦੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਜਿਹੜੀ ਇਹ ਖੇਤੀ ਕੀਤੀ ਗਈ ਹੈ, ਖੋਜ ਕੀਤੀ ਗਈ ਹੈ, ਹੁਣ ਇਹ ਫਲਾਵਰ ਜਿਹੜੇ ਆ ਖਿੜੇ ਹੋਏ ਨੇ ਇਹ ਫੁੱਲ ਔਰ ਅਲੱਗ-ਅਲੱਗ ਰੰਗਾਂ ਦੇ ਵਿੱਚ ਹੈ। ਔਰ ਮੇਰਾ ਹੁਣ ਇਹ ਮੇਨ ਸਵਾਲ ਇਹ ਹੈ ਕਿ ਇਹਦੀ ਕੀਮਤ ਕਿੰਨੀ ਹੈ ਫੁੱਲ ਦੀ? ਇਹ ਜਿੰਨੇ ਵੀ ਦਰਸ਼ਕ ਦੇਖ ਰਹੇ ਨੇ, ਕਿਉਂਕਿ ਜਿਹੜੇ ਬਾਕੀ ਫੁੱਲ ਹੁੰਦੇ ਨੇ ਉਹਨਾਂ ਨੂੰ ਯੂਜ਼ ਕਰਦੇ ਨੇ ਇੱਕ ਫਲਾਵਰ ਪੋਟ ਦੇ ਵਿੱਚ ਲਾ ਕੇ ਜਾਂ ਸਜਾਉਂਦੇ ਨੇ ਘਰ ਦੇ ਵਿੱਚ ਜਾਂ ਫਿਰ ਕਿਸੇ ਨੂੰ ਗਿਫਟ ਦਿੰਦੇ ਨੇ, ਇਹ ਕਿਸ ਕੰਮ ਆਉਂਦਾ?
ਇਹ ਉਸੇ ਤਰ੍ਹਾਂ ਹੀ ਜਿਵੇਂ ਤੁਸੀਂ ਕਹਿ ਰਹੇ ਹੋ, ਇਹਦੇ ਵੀ ਉਹੀ ਯੂਜ਼ ਆ। ਇੱਕ ਤਾਂ ਇਹਨੂੰ ਕੱਟ ਕੇ ਵੇਚ ਸਕਦੇ ਆ, ਪਰ ਹੁਣ ਜਿਹੜਾ ਤੁਸੀਂ ਦੇਖ ਰਹੇ ਆ, ਇਹ ਜਿਹੜੀ ਅਵਸਥਾ ਇਹਦੀ ਉਹ ਨਿਕਲ ਚੁੱਕੀ ਹੈ। ਬੰਦ ਅਵਸਥਾ ਦੇ ਵਿੱਚ ਕੱਟ ਕੇ ਮਾਰਕੀਟ ਦੇ ਵਿੱਚ ਸੇਲ ਹੋ ਜਾਂਦਾ। ਹੁਣ ਇਹਦੀ ਜਿਹੜੀ ਸੇਲ ਪ੍ਰਾਈਸ ਹੈ, ਕਿਉਂਕਿ ਇੱਥੇ ਪੰਜਾਬ 'ਚ ਤਾਂ ਵਿਕਦਾ ਹੀ ਨਹੀਂਗਾ ਤੇ ਨਾ ਹੀ ਇਹਦੇ ਮਤਲਬ ਸੋਚ ਵੀ ਜੇ ਹਾਂ ਕੋਈ ਲੈ ਕੇ ਜਾਊਗਾ ਮਾਰਕੀਟ ਦੇ ਵਿੱਚ, ਪ੍ਰੀਮੀਅਮ ਪ੍ਰਾਈਸ ਮਿਲੂਗੀ ਉਹਨੂੰ 50, 100 ਜਿੰਨਾ ਵੀ ਹੋਊਗਾ, ਕਿਉਂਕਿ ਹੈ ਨਹੀਂ ਇਹ। ਔਰ ਦੂਸਰੀ ਗੱਲ, ਜਿਵੇਂ ਛੋਟੇ ਸਾਈਜ਼ ਦੇ ਆ, ਉਹਨਾਂ ਨੂੰ ਅਸੀਂ ਗਮਲਿਆਂ ਦੇ ਵਿੱਚ ਲਗਾ ਕੇ ਇਹਦੇ ਗਮਲੇ ਸੇਲ ਕਰ ਸਕਦੇ ਹਾਂ, ਤਾਂ ਉਹ ਵੀ ਇੱਕ ਪ੍ਰੀਮੀਅਮ ਪ੍ਰਾਈਸ, ਮਤਲਬ 200 ਦਾ, 150 ਦਾ, 150 ਤੋਂ 200, 250 ਤੱਕ ਦਾ ਇੱਕ ਗਮਲਾ ਜਿਹਦੇ ਵਿੱਚ ਦੋ ਜਾਂ ਤਿੰਨ ਲੱਗੇ ਆ, ਉਹ ਵੀ ਵਿਕ ਜੂਗਾ, ਕਿਉਂਕਿ ਲੋਕਾਂ ਕੋਲੇ, ਲੋਕ ਚਾਹੁੰਦੇ ਆ, ਲੋਕਾਂ ਦੀ ਪਰਚੇਸਿੰਗ ਪਾਵਰ ਹੈ ਤੇ ਅਸੀਂ ਹੌਲੀ ਹੌਲੀ ਇਹਨਾਂ ਨੂੰ ਫਾਰਮਰ ਨੂੰ ਜਾਂ ਆਪਾਂ ਆਪਣੇ ਆਪ ਨੂੰ ਸਮਰੱਥ ਬਣਾਵਾਂਗੇ ਕਿ ਅਸੀਂ ਉਹਨਾਂ ਨੂੰ ਦੇ ਸਕੀਏ।
ਅੱਛਾ, ਸਾਰੀ ਟੂਲਿਪ ਹੈ ਇਹ ਜਿਹੜਾ?
ਨਹੀਂ ਜੀ, ਉਹ ਡੈਫੋਡਿਲ ਆ।
ਉਹ ਡੈਫੋਡਿਲ ਹੈ, ਉਹ ਵਿਦੇਸ਼ੀ ਫੁੱਲ ਨਹੀਂ?
ਉਹ ਡੈਫੋਡਿਲ ਆ। ਹਾਂਜੀ, ਨਹੀਂ ਹੈ, ਉਹ ਵੀ ਵਿਦੇਸ਼ੀ, ਉਹਨੂੰ ਡੈਫੋਡਿਲ ਕਹਿੰਦੇ ਆ, ਉਹ ਟੂਲਿਪ ਨਹੀਂ ਹੈ। ਉਹਦੇ ਵਿੱਚ ਤੁਸੀਂ ਦੇਖ ਰਹੇ ਹੋ, ਉਹਦੇ 'ਚ ਕੱਪ ਆ ਬਹੁਤ ਵੱਡਾ ਬਣਿਆ ਹੋਇਆ ਤੇ ਉਹਨੂੰ ਡੈਫੋਡਿਲ ਹੈ। ਉਹ ਵੀ ਇਸੇ ਦਾ ਹੀ ਕਿਵੇਂ ਕੀ ਕਹਿੰਦੇ, ਇਸ ਕੈਟਾਗਰੀ ਦਾ ਹੀ ਵੀ ਜਿਹਨੂੰ ਆਪਾਂ ਗੰਢਾ, ਕਿਉਂਕਿ ਉਹਦੇ ਵੀ ਥੱਲੇ ਬਲਬ ਬਣਦਾ।
ਮਤਲਬ ਇਹਦੀ ਆਮ ਖੇਤੀ ਵੇਖਣ ਨੂੰ ਮਿਲਦੀ ਹੈ?
ਨਹੀਂ, ਡੈਫੋਡਿਲ ਦੀ ਵੀ ਖੇਤੀ ਵੇਖਣ ਨੂੰ ਨਹੀਂ ਮਿਲਦੀ, ਕਿਉਂਕਿ ਇਹ ਡੈਫੋਡਿਲ ਅੱਗੇ ਨਰਗਸ ਲੱਗੀ ਵੀ ਹੈ, ਡੈਫੋਡਿਲ, ਟਿਊਲਿਪ, ਫਿਰ ਅੱਗੇ ਮਸਕਾਰੀ ਤੇ ਅੱਗੇ ਲੀਲੀਅਮ। ਲੀਲੀਅਮ ਦੀ ਖੇਤੀ ਜਿਹੜੇ ਤੁਸੀਂ ਉਹ ਪੀਲੇ ਰੰਗ ਦੇ ਦੇਖ ਰਹੇ ਹੋ, ਉਹਦੀ ਖੇਤੀ ਫਾਰਮਰ ਕਰਦੇ ਰਹੇ ਆ, ਮਤਲਬ ਹੁੰਦੀ ਵੀ ਰਹੀ ਹੈ ਇਹ ਤੇ ਕਰ ਵੀ ਰਹੇ ਨੇ। ਸਾਡੇ ਵੀ ਉੱਥੇ ਟਰਾਇਲ ਲੱਗਿਆ ਹੋਇਆ ਤੇ ਬਾਕੀ ਸਾਰਿਆਂ ਦੀ ਹਜੇ ਮਤਲਬ ਨਵਾਂ।
ਅੱਛਾ, ਕਿਸੇ ਨੇ ਘਰ ਦੇ ਵਿੱਚ ਟੂਲਿਪ ਹੈ ਜਿਹੜਾ ਵਿਦੇਸ਼ੀ ਫੁੱਲ ਹੈ, ਉਹਦੀ ਖੇਤੀ ਕਰਨੀ ਹੋਵੇ ਜਾਂ ਕੁਛ ਹੈ, PAU ਵੱਲੋਂ ਕੀ ਗਾਈਡਲਾਈਨ ਦਿੱਤੀ ਜਾਏਗੀ ਆਉਣ ਵਾਲੇ ਦਿਨਾਂ 'ਚ, ਕਿ ਜਾਂ ਸੋਚਿਆ ਹੋਵੇਗਾ ਕਿ ਤੁਸੀਂ ਕਰ ਸਕਦੇ ਹੋ?
ਹਾਂਜੀ, ਇਹ ਕਿਉਂਕਿ ਗਮਲੇ ਦੇ ਵਿੱਚ ਤੁਸੀਂ ਘਰੇ ਆਰਾਮ ਨਾਲ ਲਗਾ ਸਕਦੇ ਹੋ, ਕਿਆਰੀਆਂ ਦੇ ਵਿੱਚ ਵੀ ਲਗਾ ਸਕਦੇ ਹੋ।
ਤੁਹਾਡੇ ਕੋਲ ਬੀਜ ਅਵੇਲੇਬਲ ਹੈ ਪਏ ਨੇ?
ਨਹੀਂ, ਹਜੇ ਸਾਡਾ ਤਾਂ ਬੀਜ ਅਸੀਂ ਕੱਢਾਂਗੇ, ਉਦੋਂ ਬਾਅਦ ਪਤਾ ਲੱਗਣਾ ਵੀ ਇਹਦਾ ਕੀ ਆ। ਪਰ ਸਤੰਬਰ ਅਕਤੂਬਰ ਦੇ ਮਹੀਨੇ ਮਾਰਕੀਟ ਦੇ ਵਿੱਚ ਇੰਪੋਰਟ ਹੋ ਕੇ ਆ ਜਾਂਦੇ ਆ। ਅਸੀਂ ਵੀ ਇੰਪੋਰਟ ਕੀਤੇ ਸੀ ਇਹ। ਤਾਂ ਉਦੋਂ ਤੁਸੀਂ ਇਹਨਾਂ ਦੇ ਬੱਲਬ ਲਗਾ ਕੇ ਨਵੰਬਰ ਦੇ ਵਿੱਚ ਲਗਾ ਦਿਓ, ਤਾਂ ਤੁਹਾਨੂੰ ਫਰਵਰੀ ਦੇ ਵਿੱਚ ਇਹ ਫੁੱਲ ਦੇ ਜਾਵੇਗਾ।
ਇਹਦਾ ਮਤਲਬ ਕਿਸਾਨ ਵੀ ਐਕਸਪੋਰਟ ਕਰ ਸਕਦੇ ਨੇ, ਤੁਸੀਂ ਇੰਪੋਰਟ ਕੀਤੇ, ਕਿਸਾਨ ਵੀ ਭੇਜ ਸਕਦੇ ਬਾਹਰ।
ਵੀ ਭੇਜ ਸਕਦੇ ਆ, ਜੇ ਇਹਦੀ ਟੈਕਨੋਲੋਜੀ ਜੋ ਅਸੀਂ ਜਿਹੜੇ ਰਾਹ 'ਤੇ ਚੱਲੇ ਆ, ਜੇ ਟੈਕਨੋਲੋਜੀ ਕੁਛ ਨਿਕਲਦੀ ਹੈ, ਜੇ ਉਸੇ ਤੋਂ ਕੁਛ ਨਿਕਲ ਕੇ ਆਉਂਦਾ, ਤਾਂ ਨੈਚੁਰਲੀ ਜਿਵੇਂ ਪੰਜਾਬ ਦਾ ਕਿਸਾਨ ਫੁੱਲਾਂ ਦਾ ਬੀਜ ਐਕਸਪੋਰਟ ਕਰ ਰਿਹਾ, ਤਾਂ ਇਹ ਵੀ ਕਰ ਸਕਦੇ ਆ।
ਹਾਂ, ਸੋ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਫੁੱਲਾਂ ਦੀ ਖੇਤੀ ਕਿਸਾਨਾਂ ਦੇ ਲਈ ਕਾਫੀ ਲਾਹੇਵੰਦ ਹੋਏਗੀ। ਮੈਂ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਿਹਾ ਕਿ 8-9 ਬੈੱਡ ਬਣਾਏ ਹੋਏ ਨੇ, ਅਲੱਗ-ਅਲੱਗ ਰੰਗਾਂ ਦੇ ਇਹ ਫੁੱਲ ਹੈ ਔਰ ਇਹ ਵਿਦੇਸ਼ੀ, ਸਾਰੇ ਵਿਦੇਸ਼ੀ ਫੁੱਲ ਹੈ। ਯੂਰਪ ਦੇ ਵਿੱਚ ਅਕਸਰ ਇਹ ਖੇਤੀ ਵੇਖਣ ਨੂੰ ਮਿਲਦੀ ਹੈ। ਯੂਰਪ ਦੇ ਵਿੱਚ ਇਹ ਫੁੱਲ ਉੱਥੇ ਕਾਫੀ ਮਿਲਦੇ ਨੇ ਔਰ ਮਹਿੰਗੇ ਭਾਅ ਤੇ ਮਿਲਦੇ ਨੇ, ਪਰ ਹੁਣ ਇਹ ਲੁਧਿਆਣਾ ਦੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨੇ ਇਹ ਖੋਜ ਕਰਕੇ ਹੁਣ ਠੰਡੇ ਮੌਸਮ ਦੇ ਵਿੱਚ ਇਹ ਫੁੱਲਾਂ ਦੀ ਖੇਤੀ ਇੱਥੇ ਵੀ ਕਰ ਦਿੱਤੀ ਹੈ ਔਰ ਕਿਸਾਨਾਂ ਵਾਸਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਖੇਤੀ ਕਾਫੀ ਲਾਹੇਵੰਦ ਹੋਵੇਗੀ, ਜਦੋਂ ਇੱਥੇ ਕੈਂਪ ਲੱਗਣਗੇ ਔਰ ਉਹ ਕੈਂਪਾਂ ਦੇ ਵਿੱਚ ਕਿਸਾਨਾਂ ਨੂੰ ਬੁਲਾਇਆ ਜਾਏਗਾ ਔਰ ਇਹਨਾਂ ਫੁੱਲਾਂ ਦੇ ਬਾਰੇ ਜਾਣਕਾਰੀ ਦਿੱਤੀ ਜਾਵੇਗੀ। ਕੈਮਰਾਮੈਨ ਗੁਰਦੇਵ ਦੇ ਨਾਲ ਨਵੀਨ ਸ਼ਰਮਾ, PTC news, Ludhiana.